ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਮਾਨ ਸਿੰਘ, ਸਾਬਕਾ ਸਰਪੰਚ।
ਹਾਂਜੀ ਬਾਪੂ ਜੀ, ਪਿੰਡ ਬੁਰਜ ਪੋਵਾਤ ਵਿਖੇ ਲੰਗਰ ਲਗਾਇਆ ਗਿਆ ਜੀ ਅੱਜ, ਕੀ ਕਹਿਣਾ ਚਾਹੁੰਦੇ?
ਕਹਿਣਾ ਚਾਹੁੰਦੇ ਕਿ ਸਾਰੀ ਸੰਗਤ ਦੇ ਸਹਿਯੋਗ ਨਾਲ ਇਲਾਕਾ ਨਿਵਾਸੀ ਦੇ ਪਿੰਡ ਅਟਾਰੀ, ਬੁਰਜ, ਕੌਂਕੇ, ਛੌੜੀਆਂ, ਸਾਰੇ ਇਲਾਕੇ ਦੇ ਸਹਿਯੋਗ ਨਾਲ ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖੁਸ਼ੀਆਂ ਦੇ ਅੰਦਰ, ਹੋਲੇ ਮਹੱਲੇ ਖੁਸ਼ੀਆਂ ਅੰਦਰ ਉਹ ਤਕਰੀਬਨ ਪੰਦਰਾਂ, ਸੋਲਾਂ, ਅਠਾਰਾਂ ਸਾਲ ਤੋਂ ਲੰਗਰ ਚੱਲ ਰਿਹਾ ਹੈ। ਇਸ ਵਾਰੀ ਵੀ ਸਾਰੇ ਸਹਿਯੋਗ ਨਾਲ ਚੱਲ ਰਿਹਾ ਹੈ। ਅੱਜ ਪਹਿਲਾਂ ਮਹਾਰਾਜ ਦੇ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਦਾ ਸੁਖਮਨੀ ਸਾਹਿਬ ਕਰਾਉਣਾ ਹੈ ਤੇ ਲੰਗਰ ਪਕੌੜਿਆਂ ਦਾ ਅੱਜ ਪਹਿਲੇ ਦਿਨ ਪਕੌੜੇ, ਚਾਹ ਪਕੌੜਾ ਚੱਲਣਾ ਹੈ ਤੇ ਦੂਏ ਡੰਗ ਖੀਰ ਪ੍ਰਸ਼ਾਦਾ ਚੱਲਣਾ ਹੈ। ਸਾਰੇ ਸੰਗਤ ਵਾਸਤੇ, ਜੋ ਰਸਤੇ ਲੰਘਦੇ ਨੇ ਸੰਗਤ ਵਾਸਤੇ, ਸਾਰੀ ਸੰਗਤ ਵਾਸਤੇ ਲੰਗਰ ਚਾਲੂ ਹੋ ਰਿਹਾ ਹੈ ਤੇ ਸਾਰੀ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਬੜੀ ਕਿਰਪਾ ਮਹਾਰਾਜ ਦੀ ਬਾਜਾਂ ਵਾਲੇ ਦੀ ਸਾਰੀ ਸੰਗਤ ਤੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ। ਦੁੱਧ ਦੀ, ਮਾਇਆ ਦੀ, ਆਟੇ ਦਾਣੇ ਦੀ ਬਹੁਤ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਤੇ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਹੈ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਜੈਬ ਸਿੰਘ ਹੈ ਜੀ।
ਅਹ ਅੱਜ ਪਿੰਡ ਬੁਰਜ ਪੋਵਾਤ ਵਿਖੇ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਇਹ ਜੀ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਹੋਲੇ ਮਹੱਲੇ ਦੇ ਸੰਬੰਧ ਅੰਦਰ ਜੋ ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਜੋ ਬੁਰਜ ਨਿਵਾਸੀ, ਪਿੰਡ ਬੁਰਜ ਪਵਾਤ ਨਿਵਾਸੀ ਸੰਗਤਾਂ ਵੱਲੋਂ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਜੋ ਹਰੇਕ ਸਾਲ ਜੋ ਮੰਡੀ ਦੇ ਕੋਲ ਜੋ ਗੁਰੂ ਕੇ ਲੰਗਰ ਲਗਾਏ ਜਾਂਦੇ ਹਨ। ਸੋ ਇਸ ਸਾਲ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਮੰਡੀ ਦੇ ਕੋਲ ਗੁਰੂ ਕੇ ਲੰਗਰ ਲਗਾਏ ਗਏ ਹਨ ਹੋਲੇ ਮਹੱਲੇ ਦੇ ਸੰਬੰਧ ਅੰਦਰ ਜੀ।
ਕਿੰਨੇ ਟਾਈਮ ਤੋਂ ਲਗਾਤਾਰ ਬਾਬਾ ਜੀ ਇਹ ਲਗਾਇਆ ਜਾ ਰਿਹਾ ਲੰਗਰ?
ਇਹ ਜੀ ਗੁਰੂ ਕੇ ਲੰਗਰ ਤਕਰੀਬਨ ਨਗਰ ਨਿਵਾਸੀ ਸੰਗਤਾਂ ਵੱਲੋਂ ਜੋ ਪੰਦਰਾਂ ਸੋਲਾਂ ਸਾਲ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਹੈ ਜੀ, ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ, ਨਗਰ ਨਿਵਾਸੀ ਸੰਗਤਾਂ, ਹੋਰ ਵੀ ਗੁਰੂ ਕੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਇਹ ਲੰਗਰ ਲਗਾਏ ਜਾਂਦੇ। ਪਿੰਡ ਅਟਾਰੀ, ਪਿੰਡ ਅਕਾਲਗੜ੍ਹ, ਕੌਂਕੇ, ਬੁਰਜ ਪੁਆਰ ਸਮੂਹ ਸੰਗਤਾਂ ਵੱਲੋਂ ਜੋ ਇਹ ਗੁਰੂ ਕੇ ਲੰਗਰ ਲਗਾਏ ਜਾਂਦੇ ਹਨ।